ਇਨਕਲਾਬਾਂ ਦੇ ਨਜ਼ਾਰੇ ਦੇਖਦੇ ਰਹਿੰਦੇ ਨੇ। ਸਿਤਾਰੇ ਇਨਕਲਾਬਾਂ ਦੇ ਨਜ਼ਾਰੇ ਦੇਖਦੇ ਰਹਿੰਦੇ ਨੇ, ਜਦੋਂ ਤੂਫਾਨ ਉੱਠਦੇ ਨੇ ਕਿਨਾਰੇ ਦੇਖਦੇ ਰਹਿੰਦੇ ਨੇ। ਕੱਖਾਂ ਦੀ ਕੁੱਲੀ ਚੋਂ ਜਦੋਂ ਬਗਾਵਤ ਜਨਮ ਲੈਂਦੀ ਹੈ, ਸ਼ਹਿਨਸ਼ਾਹੀਆਂ ਦੇ ਮੁਨਾਰੇ ਦੇਖਦੇ ਰਹਿੰਦੇ ਨੇ। ਜੇ ਦੋ ਮਿੰਟ ਇੱਥੇ ਚੁੱਪ ਕਰ ਦੇਣਾ, ਤੁਹਾਡੀ ਬਹੁਤ ਮਿਹਰਬਾਨੀ। ਪੰਜਾਬ, ਪੰਜਾਬੀ ਅਤੇ ਪੰਜਾਬ ਵਿੱਚ ਵਸਣ ਵਾਲੇ ਲੋਕਾਂ ਦੀ ਮਾਂ ਪਾਰਟੀ, ਸ਼ਹੀਦਾਂ ਦੀ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਦੇ ਬਹੁਤ ਹੀ ਯੋਧੇ ਜਰਨੈਲੋ, ਮਾਤਾਓ, ਭੈਣੋ, ਹਮ ਉਮਰ ਸਾਥੀਓ, ਬੱਚਿਓ, ਅਦਬ ਅਤੇ ਸਤਿਕਾਰ ਨਾਲ ਫਤਿਹ ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਾਰਟੀ ਦੀ ਮਜ਼ਬੂਤੀ ਲਈ ਅਤੇ ਆ ਰਹੀਆਂ ਲੋਕ ਸਭਾ ਚੋਣਾਂ ਬਾਰੇ ਹੋਈਆਂ ਵਿਚਾਰਾਂ। ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਲੁਧਿਆਣਾ ਸ਼ਹਿਰੀ ਦੀ ਮੀਟਿੰਗ ਅੱਜ ਗੁਰਦੁਆਰਾ ਮਾਡਲ ਟਾਊਨ ਐਕਸਟੈਂਸ਼ਨ ਵਿਖੇ ਹੋਈ। ਮੀਟਿੰਗ ਨੂੰ ਕਈ ਸੀਨੀਅਰ ਆਗੂਆਂ ਨੇ ਸੰਬੋਧਨ ਕੀਤਾ ਅਤੇ ਸ਼੍ਰੋਮਣੀ ਅਕਾਲੀ ਦਲ ਦੀ ਮਜ਼ਬੂਤੀ ਲਈ ਆਪਣੇ ਆਪਣੇ ਸੁਝਾਅ ਦਿੱਤੇ। ਮੀਟਿੰਗ ਨੂੰ ਸਾਬਕਾ ਮੰਤਰੀ ਸੱਸਾ ਸ਼ਰਨਜੀਤ ਸਿੰਘ ਢਿੱਲੋਂ, ਸ੍ਰੀ ਵਿਜੇ ਦਾਨਵ, ਸਾਬਕਾ ਵਿਧਾਇਕ ਅਤੇ ਸਾਬਕਾ ਜ਼ਿਲ੍ਹਾ ਪ੍ਰਧਾਨ ਸੱਸਾ ਰਣਜੀਤ ਸਿੰਘ ਢਿੱਲੋਂ, ਸਾਬਕਾ ਮੇਅਰ ਹਰਚਰਨ ਸਿੰਘ ਗੋਲਵੜੀਆ, ਸ੍ਰੀ ਵਿਪਨ ਸੁਦ ਕਾਕਾ, ਸਾਬਕਾ ਡਿਪਟੀ ਮੇਅਰ ਆਰ ਡੀ ਸ਼ਰਮਾ, ਬਾਬਾ ਅਜੀਤ ਸਿੰਘ, ਪ੍ਰੁਪਕਾਰ ਸਿੰਘ ਘੁੰਮਣ, ਯੂਥ ਆਗੂ ਮਨਪ੍ਰੀਤ ਸਿੰਘ ਮੰਨਾ, ਰਖਵਿੰਦਰ ਸਿੰਘ ਗਾਬੜੀਆ, ਪ੍ਰਧਾਨ ਸੁਰਜੀਤ ਸਿੰਘ ਦੁੱਗਰੀ, ਬੀਬੀ ਰਾਣੀ ਧਾਲੀਵਾਲ, ਕੁਲਦੀਪ ਸਿੰਘ ਖਾਲਸਾ, ਸਾਬਕਾ ਕੌਂਸਲਰ ਗੁਰਮੇਲ ਸਿੰਘ ਜੱਜੀ ਨੇ ਸੰਬੋਧਨ ਕੀਤਾ। ਸਾਰੇ ਆਗੂਆਂ ਨੇ ਬਾਦਲ ਸਰਕਾਰ ਵੇਲੇ ਕੀਤੇ ਕੰਮਾਂ ਨੂੰ ਯਾਦ ਕੀਤਾ ਅਤੇ ਮੌਜੂਦਾ ਭਗਵੰਤ ਮਾਨ ਦੀ ਸਰਕਾਰ ਦੀ ਆਲੋਚਨਾ ਕੀਤੀ ਅਤੇ ਦਿਨੋ ਦਿਨੀ ਪੰਜਾਬ ਦੇ ਵਿਗੜ ਰਹੇ ਹਾਲਾਤਾਂ ਤੇ ਚਿੰਤਾ ਜ਼ਾਹਰ ਕੀਤੀ। ਆਗੂਆਂ ਨੇ ਲੋਕ ਸਭਾ ਇਲੈਕਸ਼ਨਾਂ ਅਤੇ ਅਕਾਲੀ ਦਲ ਦੀ ਮਜ਼ਬੂਤੀ ਲਈ ਵਿਚਾਰ ਵਟਾਂਦਰਾ ਕੀਤਾ। ਆਗੂਆਂ ਨੇ ਅਕਾਲੀ ਦਲ ਦਾ ਦਫ਼ਤਰ ਵੀ ਲੁਧਿਆਣਾ ਵਿਖੇ ਬਣਾਉਣ ਦਾ ਸੁਝਾਅ ਦਿੱਤਾ। ਆਪਣੇ ਸੰਬੋਧਨ ਵਿੱਚ ਪ੍ਰਧਾਨ ਭੁਪਿੰਦਰ ਸਿੰਘ ਭਿੰਦਾ ਨੇ ਅਕਾਲੀ ਦਲ ਦੇ ਅਗਲੇ ਪ੍ਰੋਗਰਾਮ ਬਾਰੇ ਜਾਣਕਾਰੀ ਦਿੱਤੀ। ਉੱਥੇ ਉਹਨਾਂ ਅਕਾਲੀ ਵਰਕਰਾਂ ਅਤੇ ਆਗੂਆਂ ਦਾ ਧੰਨਵਾਦ ਕੀਤਾ। ਸਟੇਜ ਸਕੱਤਰ ਦੀ ਭੂਮਿਕਾ ਜਥੇਦਾਰ ਰਛਪਾਲ ਸਿੰਘ ਫੌਜੀ ਨੇ ਬਾਖੂਬੀ ਨਿਭਾਈ। ਇਸ ਮੌਕੇ ਧਰਮ ਸਿੰਘ ਬਾਜਵਾ, ਸਾਬਕਾ ਕੌਂਸਲਰ ਰਵਿੰਦਰਪਾਲ ਸਿੰਘ ਖਾਲਸਾ।
ਜਗਜੀਤ ਸਿੰਘ ਅਰੋੜਾ, ਜੇ ਜੇ ਅਰੋੜਾ, ਗੁਰਮੇਲ ਸਿੰਘ ਦੰਗਾ ਪੀੜਤ, ਬਲਜੀਤ ਸਿੰਘ ਛਤਵਾਲ, ਕਨਵਲਜੀਤ ਸਿੰਘ ਦੂਆ, ਜਸਪ੍ਰੀਤ ਸਿੰਘ ਹੋਬੀ, ਨਰਿੰਦਰਪਾਲ ਸਿੰਘ ਮੱਕੜ, ਮੁਖਤਿਆਰ ਸਿੰਘ ਚੀਮਾ, ਤਰਨਜੀਤ ਸਿੰਘ ਨਿਮਾਣਾ, ਅਵਤਾਰ ਸਿੰਘ ਮਿੱਡਾ, ਪ੍ਰਧਾਨ ਗੁਰਮੀਤ ਸਿੰਘ, ਦਲਵਿੰਦਰ ਸਿੰਘ ਘੁੰਮਣ, ਖੁਸ਼ਜੀਤ ਸਿੰਘ ਖਾਲਸਾ, ਪ੍ਰਧਾਨ ਨੇਕ ਸਿੰਘ ਸੇਖੇਵਾਲ, ਕੁਲਜਿੰਦਰ ਸਿੰਘ ਬਾਜਵਾ, ਸੁਰਜੀਤ ਸਿੰਘ ਪਿੰਖੀ, ਬਲਵਿੰਦਰ ਸਿੰਘ ਭੁੱਲਰ, ਬੀਬੀ ਗੁਰਪ੍ਰੀਤ ਕੌਰ ਸੀਬੀਆ, ਬੀਬੀ ਜਸਪਾਲ ਕੌਰ ਲੋਟ, ਬੀਬੀ ਰੁਚੀ ਵਲਿਆੜ, ਬੀਬੀ ਸੁਖਵਿੰਦਰ ਕੌਰ ਸੁੱਖੀ, ਜੰਗ ਬਹਾਦਰ ਸਿੰਘ ਢੱਲ, ਅਰਵਿੰਦਰ ਸਿੰਘ ਦੂਆ, ਰਤਨ ਸਿੰਘ ਭੁੱਲਰ, ਮਨੀਸ਼ ਵਲਿਆੜ, ਵਰਿੰਦਰਪਾਲ ਸਿੰਘ ਡੱਲਾ, ਪੰਨੂ ਭਾਟੀਆ ਆਦਿ ਹਾਜ਼ਰ ਸਨ। Tehelka TV ਲਈ Ludhiana ਤੋਂ ਕੈਮਰਾਮੈਨ ਨਰੇਸ਼ ਦੇ ਨਾਲ ਕੁਲਵਿੰਦਰ ਸਿੰਘ ਸਲੇਮ ਟਾਬਰੀ ਦੀ ਰਿਪੋਰਟ।
ਬੇਨਤੀ ਕਰਦਾ ਹੈ ਕਿ ਉਹਨਾਂ ਦਾ ਅੱਜ IT ਦਾ ਜ਼ਮਾਨਾ, ਸਾਰੇ ਵੀਰਾਂ ਨੂੰ ਬੇਨਤੀ ਹੈ ਵੀ IT ਨੂੰ ਜਿਹੜਾ ਜਿਹੜਾ ਸਾਡੇ ਕੋਲ ਮੋਬਾਈਲ ਆ, ਇਹਦੇ ਵਿੱਚ ਜੋ ਪ੍ਰਧਾਨ ਸਾਹਿਬ ਦੇ ਸਾਡੇ ਕੋਲ ਮੈਸੇਜ ਆਉਂਦੇ ਨੇ, ਪਾਰਟੀ ਦਫ਼ਤਰ ਤੋਂ ਮੈਸੇਜ ਆਉਂਦੇ ਨੇ, ਉਹਨਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਤਾਂ ਜੋ ਜੋ ਅਸੀਂ ਪਿਛਲੇ ਸਮੇਂ 'ਚ ਕੀਤਾ ਜਾਂ ਜੋ ਇਹ ਕਰ ਰਹੇ ਨੇ, ਇਹਦਾ ਲੋਕਾਂ ਨੂੰ ਪਤਾ ਲੱਗ ਸਕੇ। ਇੰਨੀ ਬੇਨਤੀ ਕਰਦਾ ਕਿ ਉਹਨਾਂ ਦਾ ਜਾਚਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਧੰਨਵਾਦੀ ਹਾਂ ਜਿਹੜੇ Ludhiana ਪੂਰਬੀ ਤੋਂ ਮੇਰੇ ਸਾਥੀ ਮੇਰੀ ਬੇਨਤੀ ਨੂੰ ਪ੍ਰਵਾਨ ਕਰਕੇ ਇੱਥੇ ਪਹੁੰਚੇ ਨੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਲੈਕਸ਼ਨ ਕਾਰਪੋਰੇਸ਼ਨ ਦੇ ਵੀ ਸਾਰੇ ਤੇਜ਼ ਹੋ ਗਏ ਸੀ, ਇਲੈਕਸ਼ਨ ਦਾ ਪਤਾ ਲੱਗ ਗਿਆ ਵੀ ਨਹੀਂ ਹੋ ਰਹੀ ਤੇ ਫਿਰ ਚਲੇ ਗਏ। ਪਰ ਹੁਣ ਸਾਡੇ ਸਾਹਮਣੇ ਜਿਹੜੀ ਚੁਣੌਤੀ ਹੈ ਲੋਕ ਸਭਾ ਦੀ, ਪਹਿਲਾਂ ਵੀ ਸਟੇਜ ਤੋਂ ਗੱਲ ਕੀਤੀ ਕਿ ਆਪਾਂ ਲੋਕ ਸਭਾ ਦੇ ਮੈਂਬਰ ਬਣਾਉਂਦੇ ਰਹੇ ਹਾਂ, ਹੁਣ ਵੀ ਬਣਾਉਣਾ, ਕਿਉਂਕਿ ਚਾਰ ਬੰਦੇ ਮੁਕਾਬਲੇ ਦੇ ਵਿੱਚ ਬਹੁਤ ਸੌਖਾ ਬਣਨਾ, ਔਖਾ ਨਹੀਂ। ਇਹ ਸਾਨੂੰ ਭੁਲੇਖਾ ਵੀ ਸਾਨੂੰ ਲੱਗਦਾ ਪਤਾ ਨਹੀਂ ਭਾਈਵਾਲ ਪਾਰਟੀ ਸਾਡੀ ਸਾਡੇ ਨਾਲ ਨਹੀਂ ਤੇ ਅਸੀਂ ਪਤਾ ਨਹੀਂ ਕਿੱਥੇ ਖੜੇ। ਅੱਜ ਜਿਹੜੇ ਪਿੱਛੇ ਵਿਧਾਨ ਸਭਾ
ਅਕਾਲੀ ਦਲ ਦੀ ਲੁਧਿਆਣਾ ਸ਼ਹਿਰੀ ਦੀ meeting ਗੁਰੂ ਸਿੰਘ ਸਭਾ ਗੁਰਦੁਆਰਾ ਮਾਡਲ ਟਾਊਨ 'ਚ ਹੋਈ। ਉਹ ਨਵੇਂ ਪੁਰਾਣੇ ਜਿੰਨੇ ਵੀ ਅਕਾਲੀ ਵਰਕਰ ਸੀ, ਜਿਹੜੇ ਘਰਾਂ 'ਚ ਬੈਠੇ ਸੀ, ਉਹ ਵੀ ਉੱਠ ਕੇ ਅੱਜ ਹਜ਼ਾਰਾਂ ਦੀ ਗਿਣਤੀ 'ਚ ਇੱਥੇ ਪਹੁੰਚੇ। ਇਹ ਬੜਾ ਇੱਕ ਖੁਸ਼ੀ ਦਾ ਮਾਹੌਲ ਸੀ ਔਰ ਸਾਰਿਆਂ 'ਚ ਇੱਕ ਬਹੁਤ ਜੋਸ਼ ਸੀ। ਆਉਣ ਵਾਲੇ ਇਲੈਕਸ਼ਨਾਂ ਲਈ ਸਾਰਿਆਂ 'ਚ ਬਹੁਤ ਜੋਸ਼ ਸੀ। ਲੋਕਾਂ ਨੂੰ ਇੱਕ ਨਾ ਬੜਾ ਭੁਲੇਖਾ ਸੀ ਬਦਲਾਵ ਦਾ ਜੀ, ਉਹ ਬਦਲਾਵ ਦੋ ਸਾਲ ਦੇ ਵਿੱਚ ਹੀ ਲੋਕਾਂ ਨੇ ਦੇਖ ਲਿਆ। ਐਂਡ ਉਹਨਾਂ ਨੇ ਨਿਚੋੜ ਹੀ ਕੱਢਿਆ, ਪੰਜਾਬ ਦੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਹੀ ਹੈ ਜੋ ਪੰਜਾਬ ਦਾ ਭਲਾ ਕਰ ਸਕਦੀ ਹੈ। ਇਹੀ ਸੋਚ ਕੇ ਅੱਜ ਸਾਰੇ ਅਕਾਲੀ ਦਲ ਦੁਆਰਾ ਇਕੱਠਾ ਹੋਇਆ। ਇਹੀ ਚੀਜ਼ ਨੂੰ ਲੈ ਕੇ ਅੱਗੋਂ ਇਲੈਕਸ਼ਨ ਦੇ ਵਿੱਚ ਸਾਰੇ ਇਕੱਠੇ ਹੋ ਕੇ ਚੱਲੇ।
ਸਰ, ਲੱਗਦਾ ਵੀ ਸੂਦ ਸਾਹਿਬ ਵੀ ਮੈਂ ਆਪਣਾ ਅਕਾਲੀ ਦਲ ਦਾ ਪੰਜਾਬ ਦੇ ਵਿੱਚ ਗੱਠਜੋੜ ਵੀ ਹੋਊਗਾ ਬੀਜੇਪੀ ਭਾਰਤੀ ਜਨਤਾ ਪਾਰਟੀ?
ਇਹ ਸੀਨੀਅਰ ਅਕਾਲੀ ਦਲ ਦੀ ਲੀਡਰਸ਼ਿਪ ਦੇ ਹੱਥ ਹੁੰਦਾ ਹੈ, ਇਹ ਮੇਰੇ ਹੱਥ ਨਹੀਂ।
ਅੱਛਾ, ਕੀ ਸਮਝਦੇ ਹੋ ਵੀ ਅਗਰ
meeting ਦੇ ਵਿੱਚ ਕੀ ਲੋਕ ਸਭਾ ਚੋਣਾਂ ਨੂੰ ਲੈ ਕੇ ਤਿਆਰੀਆਂ?
ਸ਼੍ਰੋਮਣੀ ਅਕਾਲੀ ਦਲ ਦੀ ਪਹਿਲੀ meeting ਸੀ, ਪਹਿਲੀ meeting ਸੀਗੀ। ਤੁਸੀਂ ਹੁੰਗਾਰਾ ਦੇਖ ਲਓ, ਲੋਕ ਸਭਾ ਦੇ ਉਹਨੂੰ ਲੈ ਕੇ ਦੇਖ ਲਓ, ਕਿਉਂਕਿ ਦੋ ਮਹੀਨੇ ਦਾ ਲਗਭਗ ਸਮਾਂ ਰਹਿ ਗਿਆ, ਲੋਕ ਸਭਾ ਦੇ ਇਲੈਕਸ਼ਨ ਵੀ ਆ ਰਹੇ ਆ, ਉਹਨੂੰ ਵੀ ਲੈ ਕੇ ਉਹ ਸਾਰੀ ਰਾਜਨੀਤੀ ਬਣਾਈ ਜਾ ਰਹੀ ਹੈ, ਜੋ ਜੋ ਡਿਊਟੀਆਂ ਸਾਰਿਆਂ ਦੀਆਂ ਲਗਾਈਆਂ ਜਾਣਗੀਆਂ।
ਲੱਗਦਾ ਹੈ ਸੂਦ ਸਾਹਿਬ ਜੀ ਨੂੰ ਜ਼ਿੰਮੇਵਾਰੀ ਮਿਲੂਗੀ ਪੂਰੇ?
ਪੂਰੀ ਤਨਦੇਹੀ ਨਾਲ ਨਿਭਾਵਾਂਗੇ, ਤਨ ਮਨ ਧਨ ਨਾਲ ਨਿਭਾਵਾਂਗੇ।
ਅੱਜ ਲੀਡਰਸ਼ਿਪ ਪੂਰੀ ਲੁਧਿਆਣੇ ਦੀ ਪੂ- ਪੂਰੀ ਪਹੁੰਚੀ ਹੈ?
ਕੋਈ ਐਸਾ ਬੰਦਾ ਨਹੀਂ ਰਿਹਾ, ਕੋਈ ਆਊਟ ਆਫ ਸਟੇਸ਼ਨ ਹੋਵੇ ਤਾਂ ਮੈਂ ਕਹਿ ਨਹੀਂ ਸਕਦਾ। ਸਾਰੀ ਲੀਡਰਸ਼ਿਪ, ਵਰਕਰ ਸਾਹਿਬਾਨ ਸਾਰੇ ਆਏ ਆ, ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਵੀ ਕਰਦੇ ਹਾਂ।
ਸਰ।